ਅਕਾਲ ਦੋਸਤੋ।
ਸਤਿ ਸ਼੍ਰੀ ਅਕਾਲ ਜੀ।
ਦੋਸਤੋ, ਅਸੀਂ ਚੱਲੇ ਆਂ market ਤੇ ਅੱਜ ਅਸੀਂ ਕੁਝ ਸਪੈਸ਼ਲ ਕਰਨ ਚੱਲੇ ਆਂ market ਤੇ। ਅੱਜ ਆਪਾਂ ਇਹ ਜ਼ਰੂਰ ਚੀਜ਼ ਦੇਖਾਂਗੇ ਵੀ ਅੱਜ ਵੀ ਇਨਸਾਨੀਅਤ ਹੈਗੀ ਆ ਜਾਂ ਨਹੀਂ।
ਕਿਉਂਕਿ ਅਸੀਂ ਨਾ market ਜਾਣ ਲੱਗੇ ਸੀ, ਸਾਡੇ ਦਿਮਾਗ 'ਚ ਇੱਕ ਛੋਟਾ ਜਿਹਾ ਆਈਡੀਆ ਆਇਆ ਤੇ ਇੱਕ ਸੋਚਿਆ ਸੀ ਕਿ ਕਿਉਂ ਨਾ ਉਹਦੇ ਨਾਲ ਰਿਲੇਟਡ ਇੱਕ ਵੀਡੀਓ ਹੀ ਬਣਾਈ ਜਾਵੇ। ਤੇ ਫਰੈਂਡਸ, ਹੁਣ ਉਹ ਆਈਡੀਆ ਕੀ ਹੈਗਾ ਵਾ, ਤੁਹਾਨੂੰ ਵੀ ਲਾਈਵ ਦਿਖਾਉਂਦੇ ਆ market ਦੇ ਵਿੱਚ ਜਾ ਕੇ ਤੇ ਦੇਖਦੇ ਆ ਕਿ ਅੱਜ ਦੇ ਟਾਈਮ ਦੇ ਵਿੱਚ ਜੋ ਅਸੀਂ ਸੋਚਿਆ ਆ ਉਹ ਚੀਜ਼ ਹੈਗੀ ਆ ਕਿ ਨਹੀਂ। I hope ਕਿ ਹੋਣੀ ਹੀ ਚਾਹੀਦੀ ਆ, ਪਰ ਚਲੋ ਦੇਖਦੇ ਆ ਕਿ ਕੀ ਰਿਜ਼ਲਟ ਮਿਲਦਾ ਹੈ ਸਾਨੂੰ ਤੇ ਤੁਹਾਨੂੰ ਵੀ ਦਿਖਾਉਂਦੇ ਆ।
ਤੇ ਚਲੋ ਚੱਲੀਏ ਦੋਸਤੋ ਆ market. ਅਸੀਂ ਹੁਣ ਪਹੁੰਚ ਚੁੱਕੇ ਆ market ਤੇ ਉਹ ਸਾਹਮਣੇ ਤੁਹਾਨੂੰ ਰੇਹੜੀ ਨਜ਼ਰ ਆ ਰਹੀ ਹੋਊਗੀ ਤੇ ਮੈਂ ਹੁਣ ਉਹਦੇ ਕੋਲੋਂ ਕੁਝ ਖਾਣ ਲਈ ਮੰਗਾਂਗਾ, ਜਾਂ ਮੈਂ ਉਹਨੂੰ ਕਵਾਂਗਾ ਕਿ ਮੇਰੇ ਕੋਲ ਪੈਸੇ ਥੋੜੇ ਆ, ਜਾਂ ਮੈਂ ਕਵਾਂਗਾ ਕਿ ਮੇਰੇ ਕੋਲ ਪੈਸੇ ਹੈ ਨਹੀਂ ਆ। ਤੇ ਦੇਖਦੇ ਆ ਉਹਦਾ ਕੀ ਰਿਸਪੌਂਸ ਮਿਲਦਾ ਏ ਤੇ ਕਰਦੇ ਆ ਅੱਗੇ ਜਾ ਕੇ ਫਿਰ ਗੱਲਬਾਤ।
ਸਰਗੁਣ ਦੇ ਪਾਪਾ ਜਾ ਰਹੇ ਨੇ ਗੱਡੀ 'ਚੋਂ ਉਤਰ ਕੇ, ਕਰਨਗੇ ਉਹਨਾਂ ਦੇ ਨਾਲ ਗੱਲਬਾਤ ਤੇ ਦੇਖਦੇ ਆ ਕੀ ਰਿਸਪੌਂਸ ਮਿਲਦਾ ਹੈ ਉਹਨਾਂ ਦਾ ਅੱਗੋਂ ਸਾਨੂੰ।
ਫਰੈਂਡਸ, ਪਾਪਾ ਨੇ ਪੁੱਛ ਲਿਆ ਏ ਤੇ ਹੁਣ ਪੈਸੇ ਦੇਖ ਰਹੇ ਨੇ।
ਹਾਂ, ਪੈਸੇ ਦੇਖ ਰਹੇ ਨੇ, ਪਤਾ ਨਹੀਂ ਕੀ ਕਰ ਰਹੇ ਨੇ, ਕੀ ਗੱਲਬਾਤ ਹੋ ਰਹੀ ਹੈ ਉਹਨਾਂ ਨਾਲ। ਬਾਕੀ ਫਾਈਨਲ ਰਿਜ਼ਲਟ ਤੁਹਾਨੂੰ ਵੀ ਦਿਖੇਗਾ ਕਿ ਕੀ ਅੱਗੋਂ ਜਿਹੜੀ ਅਸੀਂ ਗੱਲ ਸੋਚ ਕੇ ਆਏ ਸੀਗੇ ਕਿ ਉਹ ਪਲੈਨਿੰਗ ਉਹੀ ਹੋ ਰਹੀ ਆ। ਫਰੈਂਡਸ, ਤੁਹਾਨੂੰ ਦੱਸ ਦਈਏ ਕਿ ਅੱਜ ਅਸੀਂ ਇੱਕ ਲੈ ਰਹੇ ਹਾਂ ਟੈਸਟ ਰੇਹੜੀ ਵਾਲੇ ਦਾ। ਗੱਲਬਾਤ ਤਾਂ ਚੱਲ ਰਹੀ ਆ। ਪਹਿਲਾਂ ਸਰਗੁਣ ਇੱਧਰ ਫਸਟ ਵਾਲੇ ਕੋਲ ਗਿਆ ਸੀ ਨਾ,
ਸ਼ਾਇਦ ਮੈਨੂੰ ਉਹਨੇ ਨਾ ਕਰਤੀ ਸੀ।
ਉਹਦੇ ਫੇਸ ਤੋਂ ਲੱਗ ਰਿਹਾ ਸੀ ਕਿ ਉਹਨੇ ਨਾ ਕਰ ਦਿੱਤੀ ਆ।
ਉਹ ਲੱਗਦਾ ਥੋੜਾ ਰੂਡ ਬੰਦਾ ਹੈ।
ਹਾਂ।
I'm also very excited to know the reason.
ਹਾਂ, ਜਲਦੀ ਆਓ ਵਾਪਸ, ਤੁਹਾਨੂੰ ਵੀ ਦੱਸੋ ਯੈਸ ਕਿ ਨੋ। ਓਏ, ਪਾਪਾ ਨੇ ਯੈਸ ਕਰਤੀ।
Yes!
Yes, ਚਲਿਏ।
Yes!
ਇਹ ਬੰਦਾ ਪਾਸ ਨਹੀਂ ਹੋਇਆ। ਇਹ ਕਹਿੰਦਾ ਸੀ ਮੈਂ ਨਹੀਂ ਖਵਾਉਣੇ, ਮੈਂ ਮੇਰੇ ਕੋਲ 7 ਰੁਪਈਏ ਤੇ ਆਹ ਕਾਕਾ ਪੈਸੇ ਆ ਗਏ ਗੱਡੀ ਚੋਂ ਉਤਰ ਗਏ। ਇਹ ਬੰਦਾ ਪਾਸ ਹੋ ਗਿਆ ਹੈ। ਠੀਕ ਹੈ, ਫੜ ਫੋਨ ਹੁਣ। ਮੈਂ ਤੇਰਾ ਟੈਸਟ ਲੈ ਰਿਹਾ ਕਾਕਾ, ਸੁਣ ਲਿਆ? ਫਿਰ ਮੈਨੂੰ ਪੈਸੇ ਆਂਦਾ ਵਾਪਸ ਆਂਦਾ, ਪੈਸੇ ਵੀ ਲੈ ਲੈ ਤੂੰ, ਮੈਂ ਖਵਾਉਣਾ ਜੋ ਤੁਸੀਂ ਹੋਣਾ। ਮੈਂ ਮੇਰੇ ਕੋਲ ਕੋਈ ਪੈਸਾ ਨਹੀਂ ਹੈਗਾ ਤੇ ਤੂੰ ਮੈਨੂੰ ਖਵਾਏਗਾ?
ਫਰੈਂਡਸ, ਇਹ ਹੋ ਰਿਹਾ ਸੀ ਸਾਡਾ ਟੈਸਟ ਤੇ ਜਿਹਦੇ ਵਿੱਚੋਂ ਬਈ ਇੱਧਰ ਕਰਨਾ ਮੂੰਹ।
ਇਹਦਾ ਮੂੰਹ ਕਰ। ਦੋਸਤੋ, ਅਸੀਂ ਪਹੁੰਚ ਗਏ ਰੇਹੜੀ ਤੇ, ਇਹ ਬੰਦਾ ਮੇਰੇ ਕੋਲ 7 ਰੁਪਏ ਹੈ ਸਿਰਫ।
ਹਾਂ, ਤੁਸੀਂ ਟੈਸਟ ਚੋਂ ਪਾਸ ਹੋ ਗਏ ਹੋ। ਹਾਂ,
ਤੇ ਆਹ ਵੇਖ ਲਓ, ਇਹ ਬੰਦਾ ਆਂਦਾ ਜੋ ਮਰਜ਼ੀ ਖਾਓ ਪੀਓ। ਕਹਿੰਦਾ ਇਹ ਨਹੀਂ ਮੈਂ ਦੱਸਿਆ ਮੈਂ ਪਿੱਛੇ ਗੱਡੀ ਖੜੀ ਕਰਕੇ ਆਇਆ, ਪਰ ਇਹ ਬੰਦੇ ਨੇ ਇਨਸਾਨੀਅਤ ਵਿਖਾਈ ਆ।
ਹਾਂ, ਚਲੋ ਚਲੋ ਭਈਆ, ਅਸੀਂ ਛੋਟਾ ਜਿਹਾ ਇੱਕ ਟੈਸਟ ਹੀ ਲੈਣਾ ਸੀਗਾ।
ਅਸੀਂ ਤੇਰਾ ਟੈਸਟ ਹੀ ਆਹ ਲੈ diwali ਦਾ ਗਿਫਟ।
ਆ ਖੋਲ ਪਹਿਲਾਂ ਆਪਣਾ ਗਿਫਟ। ਦੋਸਤੋ, ਇਹ ਬੰਦਾ ਹੋ ਗਿਆ ਜੇ ਪਾਸ diwali। ਆ ਖੋਲ ਗਿਫਟ। ਆ ਦੋਸਤੋ, ਇਹਦਾ ਇੱਕ diwali ਦਾ ਵੀ ਤੇ ਇਨਸਾਨੀਅਤ ਦਾ ਵੀ।
हाँ, इंसानी टेस्ट हो।
ਇਹਦੇ ਅੰਦਰ ਤਰਸ ਆ ਗਿਆ ਬੰਦੇ ਦੇ। ਇਹ ਪਕੜੋ।
आप पंजाबी समझते हो?
थोड़ा बहुत समझते हैं।
थोड़ा समझ। हाँ, तो आपकी ये वीडियो ना ये इसके चैनल पे भी आएगी, ठीक है?
ਇਹ ਦੋਸਤੋ ਇਹਦਾ ਇਹਦਾ ਗਿਫਟ ਹੈ diwali ਦਾ।
हाँ, तो इंसानियत को जिंदा रखने के लिए thank you भैया।
Thank you. ਠੀਕ ਹੈ, ਮੌਜਾਂ ਕਰ, ਇਹ ਖਾਣੇ ਨਹੀਂ ਅਸੀਂ, ਬਸ ਸਿਰਫ ਜਸਟ ਤੇਰੇ ਕੋਲ ਪੁੱਛ ਹੀ ਰਹੇ ਸੀ।
हाँ हाँ, ਚਲੋ ਜੀ, ਭਈਆ ਦੀ ਰੇੜੀ ਤੇ ਲਗਾਤਾ ਉਹਦਾ ਗਿਫਟ।
ਦੋਸਤੋ, ਆਹ ਦੇਖ ਲਓ ਜੀ ਇਹਦਾ ਗਿਫਟ ਰਾਹੁਲ ਦਾ।
क्या नाम है?
ਰਾਹੁਲ। ਹਾਂ, ਨਹੀਂ ਨਹੀਂ, ਬਸ thank you, thank you. ਇਹ ਖਾਣੇ ਨਹੀਂ, ਬਸ ਠੀਕ ਹੈ। हाँ, बस ठीक है, ओके।
हाँ, ले लो, पर हम उससे पैसे देंगे।
हम नहीं, हाँ चल ले ला, इसके पैसे आपको देंगे हम। ਹਾਂ, ਤੇ ਦੋਸਤੋ, ਹੁਣ ਇਹਨੂੰ ਪੈਸੇ ਦਾਂਗਾ, ਖੁਸ਼ ਹੋ ਗਿਆ ਹੈ। ਇਹ ਸੀਗਾ ਸਾਡਾ ਸਰਪ੍ਰਾਈਜ਼ ਦੋਸਤੋ। ਹੁਣ ਅਸੀਂ ਅੱਗੇ ਨੈਕਸਟ ਹੋਰ ਵੀ ਕਿਤੇ ਜਾਂਦੇ ਆ।
ਫਰੈਂਡਸ, ਰੇੜੀ ਤੋਂ ਅਸੀਂ ਜਾ ਆਏ ਹਾਂ ਤੇ ਹੁਣ ਸਾਡੇ ਦਿਮਾਗ 'ਚ ਆਈਡੀਆ ਆਇਆ ਸੀਗਾ ਕਿ ਕਿਉਂ ਨਾ ਕਿਸੇ ਇੱਕ ਦੁਕਾਨ ਵਾਲੇ ਦਾ ਵੀ ਟੈਸਟ ਲਿਆ ਜਾਵੇ। ਤੇ ਦੁਕਾਨ ਤੋਂ ਸਾਨੂੰ ਯਾਦ ਆਇਆ ਕਿ ਕਿਉਂ ਨਾ ਮੈਂ ਬਹਾਨੇ ਨਾਲ ਇੱਕ ਸਾਹਮਣੇ ਦੇਖੇ ਸੀ ਕਿ ਸਾਨੂੰ ਡਾਈਪਰ ਟੰਗੇ ਹੋਏ, ਤੇ ਮੈਂ ਗੁਰਮੇਹਰ ਨੂੰ ਨਾਲ ਲੈ ਕੇ ਜਾਊਂਗੀ ਤੇ ਦੇਖੂੰਗੀ ਕਿ ਮੈਂ ਉਹਨਾਂ ਨੂੰ ਸ਼ੋਅ ਕਰੂੰਗੀ ਕਿ ਮੇਰੇ ਕੋਲ ਕੋਈ ਪੈਸੇ ਨਹੀਂ ਹੈਗੇ ਤੇ ਉਹ ਮੈਨੂੰ ਡਾਈਪਰ ਦਿੰਦੇ ਆ ਕਿ ਨਹੀਂ। ਤੇ ਚਲੋ ਫਰੈਂਡਸ, ਮੈਂ ਹੁਣ ਜਾ ਰਹੀ ਹਾਂ ਦੁਕਾਨ ਤੇ, ਤੇ ਦੇਖਦੇ ਹਾਂ ਕੀ ਰਿਸਪੌਂਸ ਮਿਲਦਾ ਹੈ ਮੈਨੂੰ।
ਦੋਸਤੋ, ਹੁਣ ਸਰਗੁਣ ਦੀ ਮੰਮਾ ਜਾ ਰਹੇ ਆ ਸ਼ਾਪ ਤੇ, ਤੇ ਵੇਖੋ ਹੁਣ ਕੀ ਰਿਜ਼ਲਟ ਆਉਂਦਾ ਵਾ। ਜਾ ਕੇ ਦੇਖਦੇ ਆ ਜੀ ਕੀ ਬਣਦਾ। ਫਿਰ ਪੁੱਛਦੇ ਆ ਸਰਗੁਣ ਦੀ ਮੰਮਾ ਨੂੰ। ਉਹ ਸ਼ਾਪ ਤੇ ਗਏ ਸਾਹਮਣੇ, ਕੀ ਗੱਲਬਾਤ ਕਰਦੇ, ਫਿਰ ਅਸੀਂ ਵੀ ਚੱਲਦੇ ਆ, ਤੁਹਾਨੂੰ ਵੀ ਨਾਲ ਲੈ ਕੇ ਚੱਲਦੇ ਆ। ਦੋਸਤੋ,
ਅਪਰੂਵਲ, ਅਪਰੂਵਲ ਹੋ ਗਿਆ।
ਇਸ਼ਾਰਾ ਆਪਾਂ ਨੂੰ ਮਿਲ ਗਿਆ ਵਾ ਤੇ ਚਲੋ ਹੁਣ ਜਾ ਕੇ ਇੱਕ ਤੇ ਪੇਮੈਂਟ ਕਰ ਦਈਏ ਤੇ ਇੱਕ ਹੁਣ ਜਾ ਕੇ ਗੱਲਬਾਤ ਵੀ ਕਰਦੇ ਆ ਆਪਾਂ। ਆਹ ਵੇਖੋ, ਹੁਣ ਆਪਾਂ ਸ਼ਾਪ ਤੇ ਆ ਗਏ ਆ ਜੀ ਤੇ ਬੈਠੇ ਨੇ ਸਾਡੀ ਫੈਮਿਲੀ, ਕਰ ਲੈਨੇ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਊ ਜੀ।
ਹਾਂਜੀ ਫਰੈਂਡਸ, ਮੈਂ ਇਹਨਾਂ ਦੀ ਸ਼ਾਪ ਤੇ ਆਈ ਸੀਗੀ ਤੇ ਮੈਨੂੰ ਪਹਿਲੀ ਵਾਰੀ 'ਚ ਹੀ ਭਾਜੀ ਹੋਣਾਂ ਨੇ ਬਿਲਕੁਲ ਫੁੱਲ ਰਿਸਪੌਂਸ ਦੇ ਦਿੱਤਾ ਕਿ ਹਾਂਜੀ, ਕੋਈ ਗੱਲ ਨਹੀਂ, ਤੁਸੀਂ ਬੱਚੇ ਦੇ ਡਾਈਪਰ ਲੈ ਲਓ। ਸੌਰੀ ਭਾਜੀ, ਮੇਰਾ ਉਹ ਥੋੜਾ ਜਿਹਾ ਛੋਟਾ ਜਿਹਾ ਮਜ਼ਾਕ ਹੀ ਸੀਗਾ, ਹਾਂ, ਕੋਈ ਉਹ ਨਹੀਂ ਸੀਗਾ ਕਿ ਪੈਸੇ ਨਹੀਂ ਹੈਗੇ ਕੋਲ।
ਦੋਸਤੋ, ਇਹ ਪੰਜਾਬ ਆ, ਵੇਖ ਲਓ, ਆਹ ਰਿਸਪੌਂਸ ਆ ਪੰਜਾਬ ਦਾ।
ਹਾਂ, ਅਸੀਂ ਸਿਰਫ ਨਾ ਇੱਕ ਨਿਕਲੇ ਸੀਗੇ ਘਰੋਂ ਇਨਸਾਨੀਅਤ ਦਾ ਟੈਸਟ ਲੈਣ ਲਈ। ਅਸੀਂ ਦੇਖਣ ਆਏ ਸੀਗੇ ਕਿ ਅੱਜ ਦੇ ਟਾਈਮ 'ਚ ਇਨਸਾਨੀਅਤ ਹੈਗੀ ਹੈ ਕਿ ਨਹੀਂ। ਤੇ ਅਸੀਂ ਪਲਾਨ ਬਣਾਇਆ ਸੀ ਕਿ ਬੱਚੇ ਦੇ ਬਹਾਨੇ ਡਾਈਪਰ ਮੰਗਾਂਗੇ, ਭਲਾ ਦਿੰਦੇ ਕਿ ਨਹੀਂ ਦਿੰਦੇ।
ਤੇ ਬਾਊ ਜੀ, ਕੀ ਕਹਿਣਾ ਚਾਹੁੰਦੇ ਹੋ ਸਾਹਿਬ ਜੀ?
ਚਲੋ ਨਹੀਂ ਭਾਜੀ ਨਾਲ ਦਾ ਰਿਸਪੌਂਸ ਬਹੁਤ ਵਧੀਆ ਮੈਨੂੰ ਮਿਲਿਆ।
ਨਹੀਂ, ਕੋਈ ਨਹੀਂ। ਬੜਾ ਪੋਜ਼ਿਟਿਵ ਰਿਸਪੌਂਸ ਰਿਹਾ ਜੀ।
ਉਹਨਾਂ ਨੇ ਇੱਕ ਵਾਰੀ ਵੀ ਮੈਨੂੰ ਨਹੀਂ ਕਿਹਾ ਕਿ ਕਿਉਂ ਨਹੀਂ ਹੈਗੇ ਜਾਂ ਤੁਸੀਂ ਕਿਉਂ ਨਹੀਂ ਪੇ ਕਰ ਸਕਦੇ। ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਤੁਸੀਂ ਡਾਈਪਰ ਲੈ ਲਓ ਬੱਚੇ ਲਈ। ਤੇ ਭਾਜੀ ਆ ਇੱਕ ਛੋਟਾ ਜਿਹਾ ਇਸ ਇਨਸਾਨੀਅਤ ਤੇ ਤੁਹਾਡੇ ਲਈ ਛੋਟਾ ਜਿਹਾ diwali ਦਾ ਤੇ ਇਨਸਾਨੀਅਤ ਵਾਲੇ ਟੈਸਟ ਤੋਂ ਪਾਸ ਹੋਣ ਦਾ ਤੁਹਾਡਾ ਗਿਫਟ।
diwali ਦਾ ਗਿਫਟ ਹੈ ਜੀ। ਖੋਲੋ ਜੀ,
ਖੋਲ ਕੇ ਹੈਂਗ ਕਰ ਸਕਦੇ ਹੋ ਤੁਸੀਂ।
ਖੋਲੋ ਬਾਊ ਜੀ, ਤੁਹਾਨੂੰ ਵਧੀਆ ਲੱਗੇਗਾ diwali ਦਾ ਜੀ।
ਖੋਲ ਲਓ ਜੀ।
ਰੱਬ ਚੜ੍ਹਦੀ ਕਲਾ 'ਚ ਰੱਖੇ ਬਾਬਾ ਨਾਨਕ, ਬਹੁਤ ਤਰੱਕੀਆਂ ਬਖਸ਼ੇ ਜੀ।
ਇਹ ਲੈਣਾ।
ਇਹ ਔਨ ਕਰ ਲਓ ਨੀਚੇ ਤੋਂ, ਹਾਂਜੀ ਬਦਲੇਗਾ ਹਾਂਜੀ। ਚਲੋ ਬਾਬਾ ਵਧੀਆ ਵਧੀਆ diwali ਲਿਆਵੇ ਬਾਊ ਜੀ ਤੁਹਾਡੀ, ਸਾਰਿਆਂ ਦੀ ਖੁਸ਼ੀਆਂ ਭਰੀਆਂ diwali ਹੋਏ ਜੀ।
ਦੇਖ ਹੀ ਸਕਦੇ ਹੋ ਕਿ ਅਸੀਂ ਘਰ ਆ ਗਏ ਹੋਏ ਆ ਤੇ ਜਿਸ ਚੀਜ਼ ਲਈ ਅਸੀਂ ਗਏ ਸੀਗੇ, ਅਸੀਂ ਆਪਣਾ ਅੱਜ ਉਹ ਦੇਖਣ ਕਿ ਦੇਖਦੇ ਹਾਂ ਕਿ ਇਨਸਾਨੀਅਤ ਅੱਜ ਵੀ ਲੋਕਾਂ 'ਚ ਹੈਗੀ ਆ ਕਿ ਨਹੀਂ। ਤੇ ਅਸੀਂ ਤਿੰਨ ਜਗ੍ਹਾ ਤੇ ਗਏ, ਮਤਲਬ ਫਸਟ ਤੇ ਜਿੱਥੇ ਅਸੀਂ ਗਏ ਤੇ ਉੱਥੇ ਸਾਨੂੰ ਰਿਸਪੌਂਸ ਨਹੀਂ ਮਿਲਿਆ। ਫਿਰ ਦੋ ਜਗ੍ਹਾ ਤੇ ਸਾਨੂੰ ਬਿਨਾਂ ਕਿਸੇ ਆਰਗੂਮੈਂਟ ਯੈਸ ਹੋਈ ਆ, ਰਿਸਪੌਂਸ ਮਤਲਬ ਮਿਲਿਆ ਆ ਪੂਰਾ, ਤੇ ਸਾਡਾ ਮਤਲਬ ਜਾਣਾ ਜਿਹੜਾ ਸੀਗਾ ਉਹ ਸਫਲ ਹੋਇਆ। ਸਾਨੂੰ ਪਤਾ ਲੱਗ ਗਿਆ ਕਿ ਮਤਲਬ ਕਿ ਅੱਜ ਵੀ ਲੋਕਾਂ ਦੇ ਵਿੱਚ ਉਹ ਇਨਸਾਨੀਅਤ ਹੈਗੀ ਆ ਕਿ ਕੋਈ ਕਿਸੇ ਵੀ ਪ੍ਰੋਬਲਮ ਦੇ ਵਿੱਚ ਹੋਵੇ ਤੇ ਉਸ ਚੀਜ਼ ਦਾ ਉਹ ਆਪਣਾ ਸਾਥ ਦਿੰਦੇ ਆ। ਲਾਸਟ ਵਾਲੇ ਤੇ ਤਾਂ ਬਿਲਕੁਲ ਹੀ ਉਹਨਾਂ ਨੇ ਭਾਜੀ ਉਹਨਾਂ ਨੇ ਕਹਿ ਦਿੱਤਾ ਸੀਗਾ ਕਿ ਕੋਈ ਗੱਲ ਨਹੀਂ, ਉਹਨਾਂ ਨੇ ਤਾਂ ਕੁਛ ਵੀ ਨਹੀਂ ਪੁੱਛਿਆ ਸਾਨੂੰ, ਉਹ ਕਹਿੰਦੇ ਤੁਸੀਂ ਜੋ ਵੀ ਲੈਣਾ ਲੈ ਸਕਦੇ ਹੋ, ਕੁਛ ਵੀ ਉਹਨਾਂ ਨੇ ਕੋਈ ਆਰਗੂਮੈਂਟ ਨਹੀਂ ਕੀਤੀ। ਤਾਂ ਫਰੈਂਡਸ ਚਲੋ ਸਾਡਾ ਇਹ ਛੋਟਾ ਜਿਹਾ ਇੱਕ ਸੀਗਾ ਵਲੌਗ ਦੇ ਵਿੱਚ ਇੱਕ ਮੈਸੇਜ ਵੀ ਆ ਕਿ ਅੱਜ ਵੀ ਆਪਾਂ ਕਿਸੇ ਵੀ ਮੁਸੀਬਤ ਦੇ ਵਿੱਚ ਇਨਸਾਨੀਅਤ ਦੀ ਇਨਸਾਨੀਅਤ ਪ੍ਰਤੀ ਹੈਲਪ ਕਰ ਸਕਦੇ ਹਾਂ। ਆਪਾਂ ਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਪਤਾ ਨਹੀਂ ਉਹ ਇਨਸਾਨ ਕਿਵੇਂ ਦਾ ਹੋਵੇ ਕਿਵੇਂ ਦਾ ਨਹੀਂ, ਪਰ ਚਲੋ ਜਿੰਨੀ ਵੀ ਕੋਸ਼ਿਸ਼ ਹੈਗੀ ਹੈ ਕਿ ਆਪਾਂ ਆਪਣਾ ਗੁੱਡ ਰਿਸਪੌਂਸ ਦਈਏ। ਤੇ ਇਹ ਸੀ ਇੱਕ ਸਾਡਾ ਛੋਟਾ ਜਿਹਾ ਮੈਸੇਜ।
ਤੇ ਪੰਜਾਬ ਵੀ ਹੈਲਪ ਵਾਸਤੇ ਹੀ ਜਾਣਿਆ ਜਾਂਦਾ ਪੂਰੀ ਦੁਨੀਆ ਦੇ ਵਿੱਚ।
ਤੇ ਹਾਂ, ਕਿਉਂਕਿ ਤੁਸੀਂ ਦੇਖਿਆ ਹੀ ਹੈ ਫਰੈਂਡਸ, ਹੜ੍ਹਾਂ ਦੇ ਵਿੱਚ ਵੀ ਇੱਕ ਸਿਰਫ ਜਿਹੜੀ ਪੰਜਾਬ ਦੇ ਵਿੱਚ ਹੈਲਪ ਹੋਈ ਆ ਉਹ ਇੱਕ ਸਿਰਫ ਤੇ ਸਿਰਫ ਇਨਸਾਨੀਅਤ ਕਰਕੇ ਹੀ ਹੋਈ ਆ, ਨਹੀਂ ਤਾਂ ਕੋਈ ਕਿਸੇ ਨੂੰ ਨਹੀਂ ਸੀ ਜਾਣਦਾ। ਉਹਨਾਂ ਨੇ ਬਹੁਤ ਜ਼ਿਆਦਾ ਇੱਕ ਸਿਰਫ ਸੰਗਤਾਂ ਨੇ ਜਾ ਜਾ ਕੇ ਉੱਥੇ ਲੋਕਾਂ ਨੇ ਇੱਕ ਦੂਜੇ ਦੀ ਹੈਲਪ ਕੀਤੀ। ਉਹਨਾਂ ਨੇ ਇਹ ਨਹੀਂ ਦੇਖਿਆ ਕਿ ਇਹ ਕੌਣ ਆ, ਵੱਡਾ ਆ, ਛੋਟਾ ਆ, ਅਮੀਰ ਆ, ਗਰੀਬ ਆ, ਉਹਨਾਂ ਨੇ ਹਰ ਇੱਕ ਦੀ ਜਾ ਕੇ ਮਤਲਬ ਫੁੱਲ ਹੈਲਪ ਕੀਤੀ ਸੀਗੀ। ਤੇ ਚਲੋ ਅੱਜ ਅਸੀਂ ਵੀ ਇਸ ਟੈਸਟ ਨੂੰ ਲੈਣ ਗਏ ਸੀਗੇ ਜਿਹਦੇ ਵਿੱਚੋਂ ਅਸੀਂ ਪਾਸ ਹੋਏ ਆ। ਤੁਹਾਨੂੰ ਜੇ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਤਾਂ ਕਿ ਅਸੀਂ ਐਵੇਂ ਦੀਆਂ ਵੀਡੀਓਜ਼ ਤੁਹਾਡੇ ਲਈ ਹੋਰ ਲੈ ਕੇ ਆਈਏ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਲਾਈਕ ਕਰਨਾ ਨਾ ਭੁੱਲਣਾ। Bye friends.